ਸਤਿਗੁਰ ਬੰਦੀ ਛੋੜ ਹੈ, ਸਤਿਗੁਰ
ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਅੱਜ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਿਆਈ ਦਿਵਸ ਬੜੀ ਹੀ ਸ਼ਰਧਾ ਭਾਵਨਾ ਮਨਾਇਆ ਗਿਆ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗੁਰਿਆਈ ਦਿਵਸ ਦੇ ਮੌਕੇ ਸੰਗਤਾਂ ਦੇ ਵਿੱਚ ਵੀ ਭਾਰੀ ਉਤਸ਼ਾਹ ਸੀ। ਦੇਸ਼ ਵਿਦੇਸ਼ ਤੋਂ ਸ਼ਰਧਾਲੂ ਵੱਡੀ ਗਿਣਤੀ ਵਿੱਚ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਪਹੁੰਚੇ। ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਸੰਗਤ ਨੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ।
ਅੱਜ ਦੇ ਦਿਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਅਕਾਲ ਤਖਤ ਸਾਹਿਬ ਦੀ ਸਾਜਨਾ ਦੇ ਕਰਨ ਤੋਂ ਬਾਅਦ ਜਦੋਂ ਉੱਥੇ ਗੁਰਤਾ ਗੱਦੀ ਤੇ ਉਹ ਬਿਰਾਜਮਾਨ ਹੋਏ, ਸਾਰੀ ਮਾਨਵਤਾ ਨੂੰ ਇਹ ਇੱਕ ਬਹੁਤ ਵੱਡਾ ਅਧਿਆਤਮਿਕ ਸਿਧਾਂਤ ਸੀ, ਰਾਜਨੀਤਿਕ ਸਿਧਾਂਤ ਸੀ, ਸਮਾਜਿਕ ਸਿਧਾਂਤ ਸੀ ਕਿ ਧਰਮ ਬਿਨਾਂ ਰਾਜ ਜ਼ੁਲਮੀ ਹੋ ਸਕਦਾ ਹੈ ਤੇ ਰਾਜ ਬਿਨਾਂ ਧਰਮ ਦੀ ਰਾਖੀ ਨਹੀਂ ਹੋ ਸਕਦੀ। ਇਸ ਲਈ ਸਾਰੀ ਮਾਨਵਤਾ ਨੂੰ, ਸਾਰੇ ਧਰਮਾਂ ਵਾਲਿਆਂ ਨੂੰ ਇਹ ਜ਼ਰੂਰੀ ਹੈ ਕਿ ਸੰਸਾਰ ਨੂੰ ਉਹ ਐਸਾ ਸੰਦੇਸ਼ ਦੇਣ ਕਿ ਦੋਵੇਂ ਚੀਜ਼ਾਂ ਸੰਸਾਰ ਦੇ ਵਿੱਚ ਨਾਲ ਨਾਲ ਲੈ ਕੇ ਕੋਈ ਵੀ ਕੌਮ, ਕੋਈ ਮਨੁੱਖ ਚੱਲੇਗਾ ਤੇ ਉਹਦਾ ਜੀਵਨ ਹਰ ਪੱਖੋਂ ਸਫਲ ਹੋਏਗਾ।
ਗੁਰਿਆਈ ਦਿਵਸ ਨੂੰ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਅਤੇ ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ ਵਿਖੇ ਵੀ ਗੁਰੂ ਸਾਹਿਬਾਨ ਦੇ ਨਾਲ ਸੰਬੰਧਿਤ ਇਤਿਹਾਸਿਕ ਅਤੇ ਬੇਸ਼ਕੀਮਤੀ ਵਸਤਾਂ ਦੇ ਪਵਿੱਤਰ ਜਲੌ ਸੰਗਤਾਂ ਦੇ ਦਰਸ਼ਨ ਲਈ ਰੱਖੇ ਗਏ। ਸਵੇਰੇ 9 ਤੋਂ ਦੁਪਹਿਰ 12 ਵਜੇ ਤੱਕ ਇਹਨਾਂ ਸ਼ਸਤਰਾਂ ਨੂੰ ਸੰਗਤ ਦੇ ਦਰਸ਼ਨਾਂ ਲਈ ਰੱਖਿਆ ਗਿਆ। ਉੱਥੇ ਹੀ ਸੰਗਤ ਨੇ ਵੀ ਘੰਟਿਆਂ ਬੱਧੀ ਕਤਾਰਾਂ ਦੇ ਵਿੱਚ ਖੜੇ ਹੋ ਕੇ ਪਵਿੱਤਰ ਜਲੌ ਦੇ ਦਰਸ਼ਨ ਕੀਤੇ।
ਗੁਰੂ ਸਾਹਿਬ ਨੇ ਬਹੁਤ ਵੱਡਾ ਅਹਿਸਾਨ ਜਿਹੜਾ ਹੈ ਉਹ ਬੜਾ ਪਰਉਪਕਾਰ ਕੀਤਾ ਸਾਰੇ ਮਾਨਵਤਾ ਉੱਤੇ ਕਿ ਉਹ ਮੀਰੀ ਔਰ ਪੀਰੀ ਦੀਆਂ ਦੋ ਤਲਵਾਰਾਂ ਪਹਿਨ ਕੇ ਇੱਕ ਐਸਾ ਸੰਦੇਸ਼ ਦਿੱਤਾ ਕਿ ਜੇ ਸੰਸਾਰ ਨੇ ਸੁਖੀ ਰਹਿਣਾ, ਖੁਸ਼ਹਾਲ ਹੋਣਾ, ਵਿਕਾਸ ਕਰਨਾ ਹੈ ਔਰ ਆਪਣਾ ਅਧਿਆਤਮਿਕ ਔਰ ਸੰਸਾਰਕ ਜੀਵਨ ਜਿਹੜਾ ਉਹ ਸਫਲ ਕਰਨਾ ਹੈ, ਤਾਂ ਦੋਵੇਂ ਚੀਜ਼ਾਂ ਨੂੰ ਨਾਲ ਨਾਲ ਲੈ ਕੇ ਚੱਲਣਾ ਪੈਣਾ। ਸ਼ਸਤਰ ਔਰ ਸ਼ਾਸਤਰ ਦੋਵਾਂ ਦਾ ਧਨੀ ਹੋ ਗਏ। ਇਸ ਨੂੰ ਹੋਰ ਪਰਪੱਕ ਰੂਪ ਵਿੱਚ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 30 ਮਾਰਚ 1699 ਖਾਲਸਾ ਪੰਥ ਦੀ ਕੇਸਗੜ੍ਹ ਸਾਹਿਬ ਤੇ ਸਾਜਨਾ ਕਰਕੇ ਉਸ ਨੂੰ ਹੋਰ ਪਰਪੱਕ ਕਰਕੇ ਸਾਰੇ ਸੰਸਾਰ ਵਿੱਚ ਇੱਕ ਪੱਕਾ ਨਿਯਮ ਸਿਧਾਂਤ ਜਿਹੜਾ ਉਸ ਬਣਾਤਾ।
ਅੱਜ ਦੇ ਹੀ ਦਿਨ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਗੁਰਗੱਦੀ ਦੇ ਉੱਤੇ ਬਿਰਾਜਮਾਨ ਹੋਏ ਸਨ। ਜ਼ੁਲਮ ਦੇ ਖਿਲਾਫ ਲੜਨ ਲਈ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ। ਮੀਰੀ ਪੀਰੀ ਦੀਆਂ ਦੋ ਕਿਰਪਾਨਾਂ ਧਾਰਨ ਕਰਕੇ ਭਗਤੀ ਅਤੇ ਸ਼ਕਤੀ ਦਾ ਸਿਧਾਂਤ ਪੱਕਿਆਂ ਕੀਤਾ ਤੇ ਸਿੱਖ ਕੌਮ ਨੂੰ ਜ਼ਬਰ ਅਤੇ ਜ਼ੁਲਮ ਦਾ ਟਾਕਰਾ ਕਰਨ ਦਾ ਬਲ ਬਖਸ਼ਿਆ।